ਮੁੜ ਕੇ ਜਿਹੜੀ ਸੁੱਖੇ ਨੇ ਗੋਲੀ ਚਲਾਈ ਆ, ਉਹ ਉਹਦੇ ਰਗਾਂ 'ਚ ਵੱਜੀ ਆ। ਰਗਾਂ 'ਚ ਵੱਜ ਕੇ ਉੱਥੇ ਮੁੜ ਕੇ ਢੇਰੀ ਹੋ ਗਿਆ। ਗੋਲੀਆਂ ਦੇ ਨਾਲ ਨੁਕਸਾਨ ਤੇ ਜ਼ਿਆਦਾ ਵੀਰ ਸਾਡਾ, ਜਿਨ੍ਹਾਂ ਦਾ ਭਰਾ ਇਸ ਦੁਨੀਆ ਤੋਂ ਚਲ ਗਿਆ।
ਗੁਰਦਾਸਪੁਰ 'ਚ 2 ਪਰਿਵਾਰਾਂ ਦੀ ਲੜਾਈ 'ਚ ਗੋਲੀ ਚੱਲਣ ਨਾਲ ਇੱਕ ਦੀ ਮੌਤ ਹੋ ਗਈ। ਮੌਕੇ ਤੇ ਆਈ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਮ੍ਰਿਤਕ ਸਾਬਕਾ ਅਕਾਲੀ ਸਰਪੰਚ ਦਾ ਮੁੰਡਾ ਦੱਸਿਆ ਜਾ ਰਿਹਾ ਹੈ ਤੇ ਆਰੋਪੀ ਕਾਂਗਰਸ ਦੇ ਵਰਕਰ ਦੱਸੇ ਜਾ ਰਹੇ ਨੇ।
ਸਰਜੀਤ ਸਿੰਘ ਨੂੰ ਮਿਲਿਆ ਬਾਜ਼ਾਰ 'ਚ। ਉਹਨੇ ਹਾਲ ਚਾਲ ਪੁੱਛਿਆ ਵੀ ਬਾਬਾ ਜੀ ਕੀ ਹਾਲ ਆ? ਉਹਨੇ ਆਪਣੀ ਬੁੱਕਲ ਚੋਂ ਤਲਵਾਰ ਕੱਢੀ ਆ ਜਾਂ ਗੰਡਾਸੀ ਆ, ਉਹ ਉੱਤੇ ਵਾਰ ਕਰਤਾ ਹੈ ਅਜੀਤ ਸਿੰਘ ਤੇ, ਸਰਪੰਚ ਤੇ, ਸਾਬਕਾ ਸਰਪੰਚ ਉੱਤੇ ਵਾਰ ਕੀਤਾ।
ਕਿਹਦੇ ਤੇ ਕਰਤਾ? ਅੱਛਾ ਜੀ, ਇੱਥੋਂ ਦੇ ਸਾਬਕਾ ਸਰਪੰਚ?
ਹਾਂਜੀ, ਪੱਡਿਆਂ ਦਾ ਉੱਤੇ ਵਾਰ ਕੀਤਾ ਵਾ, ਉਹਦੀ ਪੱਗ ਦੇ ਪੇਚ ਜਿੰਨੇ ਸੀ ਉਹ ਸਾਰੇ ਪਾਟ ਗਏ ਆ।
ਅੱਛਾ ਜੀ, ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਲੋਕਾਂ ਨੇ ਹਟੋ ਹਟਾਈ ਕੀਤੀ ਆ, ਇਹਨੇ ਕੋਈ ਨਹੀਂ ਸੁਣੀ ਗੁਣੀ।
ਹਾਂਜੀ। ਹਾਂਜੀ।
ਫਿਰ ਉਹੀ ਤਲਵਾਰ ਇਹਦੀ ਫੜ ਕੇ ਥੋੜ੍ਹਾ ਜਿਹਾ ਮਾਂਜਾ ਉਹਦਾ ਲਾਇਆ, ਕਹਿੰਦੇ ਸ਼ਦਾਈ ਆ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਚਲੋ ਜੀ ਗੱਲ ਮੁੱਕ ਗਈ, ਘਰੋਂ ਘਰੀ ਚਲੇ ਗਏ ਆ। ਅੱਜ ਉਹਦੇ ਮੁੰਡਿਆਂ ਨੇ ਕੱਲ੍ਹ ਦੇ ਫੇਰ ਹਥਿਆਰ ਲਿਆਂਦੇ ਆ ਜੀ।
ਹਾਂਜੀ, ਕਿਹਦੇ ਨੇ?
ਜੀ ਸਰਜੀਤ ਸਿੰਘ ਦੇ ਮੁੰਡਿਆਂ ਨੇ।
ਅੱਛਾ ਜੀ, ਸੁਰਜੀਤ ਸਿੰਘ ਕੌਣ ਨੇ?
ਸਰਜੀਤ ਸਿੰਘ ਜੱਟ ਹੈ, ਸਨ ਆਫ ਬੰਤਾ ਸਿੰਘ, ਜਿਹਦੇ ਮੁੰਡੇ ਆ ਗਾਰੀ, ਇੱਕ ਸੁੱਖਾ ਇੱਕ ਲਾਲੀ, ਕੱਲ੍ਹ ਦੇ ਹਥਿਆਰ ਲਿਆਏ ਆ।
ਅੱਛਾ ਜੀ, ਅੱਛਾ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅੱਜ ਇਹ ਫੇਰ ਸ਼ਾਮੀ ਜਾਣ ਡੇ ਆ ਗੰਨਾ ਲੱਦਣ।
ਹਾਂਜੀ।
ਉਹ ਜਿਹੜੇ ਅਗਲੇ ਬੰਨੇ ਬੰਦੇ ਆ, ਉਹ ਦੋ ਆ ਜਾਂ ਤਿੰਨ ਆ, ਉਹ ਬੰਦੇ ਫਿਰ ਆਪਣੀ ਕੱਲ੍ਹ ਦੀ ਖੋਰ ਜਿਹੜੀ ਉਹਨਾਂ ਦੇ ਪਿਓ ਦੇ ਵਾਰ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਮਗਰ ਭੱਜੇ, ਮਗਰ ਬੈਕ ਟਰੈਕਟਰ ਲੈ ਕੇ ਉਹਨਾਂ ਗੇਟ 'ਚ ਗੋਲੀਆਂ ਮਾਰੀਆਂ।
ਹਾਂਜੀ। ਹਾਂਜੀ।
ਉਹ ਗੇਟ ਦਾ ਸਬੂਤ ਉਹਨਾਂ ਵੀਰ ਹੁਣਾਂ ਕਰ ਲਿਆ।
ਹਾਂਜੀ।
ਉਹ ਪਹਿਲੀ ਗੋਲੀ ਵੱਖੀ ਵੱਖੀ 'ਚ ਵੱਜੀ ਆ ਮੇਰੇ ਵੀਰ ਦੇ।
ਹਾਂਜੀ।
ਦੂਸਰੀ ਗੋਲੀ ਜਦੋਂ ਵੱਜਣ ਲੱਗੀ ਆ, ਉਹ ਮਗਰ ਭੱਜਾ ਉਹਨਾਂ ਦੇ।
ਹਾਂਜੀ।
ਉਹਨਾਂ ਦੇ ਬਾਬਾ ਸਿੰਘ ਦੇ ਬੂਹੇ ਗਾੜੀ ਗਿਆ ਵਾ।
ਹਾਂਜੀ।
ਬਾਬਾ ਸਿੰਘ ਦੇ ਬੂਹੇ ਗਾੜੀ ਜਾ ਕੇ ਜਿਹੜਾ ਲਾਲੀ ਆ ਉਹ ਤੇ ਉੱਤੇ ਚੁਬਾਰੇ ਤੇ ਚੜ੍ਹ ਗਿਆ ਕੋਠੇ ਤੇ।
ਹਾਂਜੀ। ਹਾਂਜੀ।
ਉਹ ਤੇ ਮੈਂ ਆਪਣੀ ਅੱਖੀਂ ਵੇਖ ਕੇ ਆਇਆ।
ਜੀ।
ਬਾਕੀ ਜਿਹੜੇ ਡੇਰੇ ਤੋਂ ਬੰਦੇ ਆਏ ਆ, ਇੱਕ ਜਸਵੰਤ ਸਿੰਘ ਆਇਆ,
ਹਾਂਜੀ। ਹਾਂਜੀ।
ਉਹ ਵੀ ਇਹ ਸਰਪੰਚ ਹੀ ਆ, ਠੀਕ ਆ। ਮੁੜ ਕੇ ਜਿਹੜੀ ਸੁੱਖੇ ਨੇ ਗੋਲੀ ਚਲਾਈ ਆ, ਉਹ ਉਹਦੇ ਰਗਾਂ 'ਚ ਵੱਜੀ ਆ।
ਅੱਛਾ।
ਰਗਾਂ 'ਚ ਵੱਜ ਕੇ ਉੱਥੇ ਮੁੜ ਕੇ ਢੇਰੀ ਹੋ ਗਿਆ।
ਹਾਂਜੀ।
ਢੇਰੀ ਹੋਣ ਤੋਂ ਬਾਅਦ 'ਚ ਮੁੰਡਿਆਂ ਨੇ ਚੁੱਕ ਚੱਕ ਕੇ ਗੱਡੀ 'ਚ ਪਾਇਆ।
ਹਾਂਜੀ।
ਉਹ ਗੋਲੀ ਚਲਾਉਣ ਵਾਲਾ ਵੀ ਉੱਤੇ ਚੁਬਾਰੇ 'ਚ ਆ।
ਹਾਂਜੀ।
ਉਹਨਾਂ ਬਾਅਦ 'ਚ ਪਤਾ ਨਹੀਂ ਕਿੱਧਰ ਨੂੰ ਕੱਢਿਆ ਕਿੱਧਰ ਨੂੰ ਨਹੀਂ ਕੱਢਿਆ।
ਨਾਲ ਬੰਦੇ ਜਿਹੜੇ ਆ।
5-7 ਬੰਦੇ ਉਹਨਾਂ ਉੱਤੇ ਵੀ ਆ ਚੁਬਾਰੇ 'ਚ।
ਹੁਣ ਇਹਨਾਂ ਗੋਲੀਆਂ ਦੇ ਨਾਲ ਕਿਹਦਾ ਕਿਹਦਾ ਨੁਕਸਾਨ ਹੋਇਆ?
ਗੋਲੀਆਂ ਦੇ ਨਾਲ ਨੁਕਸਾਨ ਤੇ ਜ਼ਿਆਦਾ ਵੀਰ ਸਾਡਾ, ਜਿਨ੍ਹਾਂ ਦਾ ਭਰਾ ਇਸ ਦੁਨੀਆ ਤੋਂ ਚਲ ਗਿਆ।
ਅੱਛਾ ਜੀ, ਹੋਰ ਵੀ ਕਿਸੇ ਤੇ ਲੱਗੀ ਹੈ ਗੋਲੀ?
ਹੋਰ ਕਿਸੇ ਦੇ ਨਹੀਂ ਲੱਗੀ।
ਅੱਛਾ, ਇਹ ਵੀਰ ਦਾ ਕੀ ਨਾਮ ਹੈ ਜੀ?
ਵੀਰ ਦਾ ਨਾਂ ਰਛਪਾਲ ਸਿੰਘ, ਸਾਨੂੰ ਗੁਰਦੀਪ ਸਿੰਘ।
ਅੱਛਾ, ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ, ਇਸ ਤੋਂ 2 ਘੰਟੇ ਪਹਿਲਾਂ ਦੀ ਗੱਲ ਹੈ, ਹੁਣ ਤੋਂ 2 ਘੰਟੇ ਪਹਿਲਾਂ ਜਿਹੜੀਆਂ ਗੋਲੀਆਂ ਚੱਲੀਆਂ, 2 ਘੰਟੇ ਪਹਿਲਾਂ ਚੱਲੀਆਂ।
ਕਿੰਨੀ ਕੁ ਦੇਰ ਪਹਿਲਾਂ ਦੀ ਗੱਲ ਹੈ ਜੀ? ਹਾਂ,
ਇਸ ਤੋਂ ਵੱਧ ਵੀਰ ਮੈਂ ਹੋਰ ਕੁਝ ਨਹੀਂ ਕਹਿ ਸਕਦਾ।
ਧੰਨਵਾਦ।
ਇਹ ਕਿੱਥੇ ਹੋਈ ਵਾਰਦਾਤ, ਕਿੱਥੇ ਹੋਈ ਆ?
ਵਾਰਦਾਤ ਪਿੰਡ ਦੇ ਪਰਲੇ ਪਾਸੇ।
ਅੱਛਾ, ਤੇ ਇਹ ਕੀ ਕਰਨ ਗਏ ਉੱਥੇ?
ਇਹਨਾਂ ਨੂੰ ਕਵਰ ਕਰਨਾ।
ਇਹ ਭਾਜੀ ਹੁਣੀ ਕੀ ਕਰਨ ਗਏ?
ਇਹ ਉੱਧਰ ਗਏ ਆ ਪਰਲੇ ਬੰਨੇ ਆਪਣੇ ਪਾਸੇ। ਉਹ ਮੁੰਡਿਆਂ ਨੇ ਜਿਨ੍ਹਾਂ ਦੀ ਕੱਲ ਦੀ ਲੜਾਈ ਹੋਈ, ਜਿਨ੍ਹਾਂ ਦੇ ਪਿਓ ਤੇ ਟੱਪ ਮਾਰਿਆ ਨਾ, ਉਹਨਾਂ ਦੇ ਘਰੇ ਬੈਠੇ ਆਪਾਂ ਕੋਈ ਗੱਲ ਨਹੀਂ ਕਰਦੇ, ਇਹ ਟਰੈਕਟਰ ਲੈ ਕੇ ਜਾਣ ਡੇ ਆ।
ਅੱਛਾ,
ਉਹਨਾਂ ਫੇਰ ਗੋਲੀਆਂ ਚਲਾਈਆਂ।
ਰਸਤੇ ਵਿੱਚ ਹੋ ਗਈ ਗੱਲ?
ਹਾਂ, ਰਸਤੇ ਵਿੱਚ ਸਾਹਮਣੇ ਜਿੱਦਾਂ ਟੱਕਰ 'ਚ ਇਹ ਗੱਲ ਹੋਈ।
ਇਦਾਂ ਹੀ ਹੋਈ ਹੈ। ਅਸੀਂ ਤੇ ਵੇਖਿਆ ਇਹੋ ਹੀ ਹੈ ਜੀ, ਜਦੋਂ ਅਸੀਂ ਆਏ ਆ ਤੇ ਬੰਦਾ ਡਿੱਗ ਪਿਆ ਸੀ, ਗੋਲੀਆਂ ਵੱਜ ਕੇ ਦੋ ਤਿੰਨ ਉਹਨੂੰ ਗੋਲੀਆਂ ਵੱਜੀਆਂ ਤੇ ਲਹੂ ਹਲਾਨ ਹੋਇਆ ਸੀ, ਚੁੱਕ ਕੇ ਲਿਆਂਦਾ ਉਰਾਂ ਤੇ ਮੁੜ ਕੇ ਗੱਡੀ ਲਿਆ ਕੇ ਗੱਡੀ 'ਚ ਪਾ ਕੇ ਲੈ ਗਏ। ਬਚਣ ਦੀ ਹਾਲਤ ਤੇ ਉਦੋਂ ਹੀ ਨਹੀਂ ਸੀ। ਹਾਂਜੀ। ਬਾਕੀ ਜਦੋਂ ਪਹਿਲਾਂ ਜੋ ਵੀ ਹੋਇਆ ਉਹਦੇ ਬਾਰੇ ਨਹੀਂ ਸਾਨੂੰ ਪਤਾ ਵੀ ਕੀ ਕੀ ਹੋਇਆ ਪਹਿਲਾਂ। ਅਸੀਂ ਜਦੋਂ ਆਏ ਹਾਂ ਮੌਕਾ ਤੇ ਉਦੋਂ ਅਸੀਂ ਡਿੱਗਾ ਹੀ ਵੇਖਿਆ।
ਗੁਰਦਾਸਪੁਰ ਤੋਂ ਜਸਵਿੰਦਰ ਬੇਦੀ ਦੀ ਰਿਪੋਰਟ।